ਆ ਗਿਆ ਮੈਂ ਨਾ ਪਿੰਡੋਂ ਲੈ ਕੇ ਸਕੂਟਰੀ ਦਾ ਖੜਾਤਾ ਇੱਥੇ ਲਿਆ ਕੇ। ਇਹਨੇ ਕੁਛ ਨਹੀਂ ਡੱਕਾ ਕਰਕੇ ਰਾਜੀ ਲੈ। ਵੇਖੋ। ਬੀਜ ਕੇ ਕਣਕ ਦਾ ਵੱਢਤਾ ਫਾਹਾ। ਹਾਂ, ਬੀਜ ਤੇ ਕਣਕ ਐ ਹੁੰਦੀ ਨੇ ਕਣਕ ਇਹ।
ਹਾਂ,
ਫਾਹਾ ਵੱਢ ਕੇ ਰੱਖਤਾ।
ਉਹ ਫਾਹੇ ਨੂੰ ਤਾਂ ਕੀ ਹੋਇਆ ਯਾਰ ਬਾਪੂ?
ਉਹ ਜਿਹੜੇ ਕਹਿੰਦੇ 10-10 ਲੱਖ ਦੇ ਘਰੇ ਖੜਾਏ ਪ੍ਰਾਹੁਣੇ, ਉਹ ਕੀ ਕਰਨਗੇ?
ਹਾਂ,
ਉਹਨਾਂ ਦਾ ਕੰਮ ਲਓ, ਬਾਹੋ ਸਮਾਰ ਕੇ ਵਾਹਣ ਬੀਜੋ।
ਉਹ ਝੋਨਾ ਲਾਉਣਾ ਇਹਨਾਂ ਨਾ।
ਤੇ ਵਾਹਣ ਝੋਨੇ ਵਾਲਾ ਜਾਂ ਮੂੰਗੀ ਵਾਲਾ? ਹਾਂ, ਤੇ ਵਾਹਣ ਕਾਹਦੇ ਵਾਲਾ?
ਉਹ ਹੈ ਤਾਂ ਯਾਰ ਝੋਨੇ ਵਾਲਾ ਯਾਰ, ਫਿਰ ਹੁਣ ਉਹ ਸਾਰੇ ਬੀਜੀ ਜਾਂਦੇ ਆ।
ਫਿਰ ਬੀਜਦੇ ਹੁੰਦੇ ਨੇ। ਆ ਉਹਦੇ ਖਾਲ ਦੇਖ, ਦੇਖ ਕਿੱਥੇ ਪਿਆ ਖਾਲ ਦੀਦਾ, ਦੇਖ ਆਏ ਹੁੰਦਾ ਖਾਲ, ਦੇਖ ਕਿੱਲੇ ਥਾਂ 'ਚ ਪਿਆ।
ਉਹ ਫਿਰ ਮਾੜੀ ਮਾੜੀ ਵਿੱਚੋਂ ਲਾ ਲਾਂਗੇ ਜਿੱਦਰੀ।
ਹਾਂ, ਤੇ ਬਾਹਰੋਂ
ਬਾਹਰ ਤਾਂ ਕਰਤੇ ਖੜੇ ਹੁਣ।
ਕਰਚੇ ਖੜੇ ਪਰ ਇਹਦਾ ਬਾਹਣ ਬਾਹ ਕੇ ਵੀ ਦਾ ਫਾਇਦਾ ਨਾਲ ਵਾਹਣ ਦਾ ਕਾਕਾ ਸੀ ਹੱਥ ਨੂੰ ਬਲਦਾਂ ਨਾਲ ਵਾਹ ਕੇ ਬੀਜ ਦਿੰਦੇ ਬੋਤਿਆਂ ਨਾਲ।
ਓਏ ਉਦੋਂ ਤੁਸੀਂ ਤਾਂ ਬੀਜ ਦਿੰਦੇ ਸੀ ਯਾਰ।
ਆ ਮਾਰ ਕੇ ਘਰੂਟ ਇੱਕ ਬੀਜ ਸੀ ਕਣਕ, ਬਸ ਵਿਹਲੇ ਹੋ ਗਏ, ਤੁਰੇ ਫਿਰੋ ਇੱਥੇ। ਆਏ ਨਹੀਂ ਹੁੰਦੀ ਇਹ। 2 ਮਹੀਨੇ ਮਹੀਨਾ ਬਾਅਦ ਹਰੀ ਲਾਈਨ ਬਾਹਰ ਜੋ ਨਿਕਲਦੀ, ਪਾਣੀ ਲਾਏਗਾ ਫਿਰ ਨਿਕਲੂ ਦੋ।
ਨਾ ਹਰੀ ਦਾ ਹੋਇਆ ਜੀ।
ਹਰੀ ਆਏ ਹੋਣ ਨੂੰ ਹਰੀ ਕੀ ਹੈ ਨਾ, ਜੇ ਬਾਹ ਕੇ ਬੀਜ ਪਾਇਆ ਉਹ ਦੀ ਉਹ ਦੇਖ ਭਰੇ ਵੇ। ਹਾਂ, ਕਣਕ ਬੀਜੀ ਆ ਬਈ, ਆ ਦੀਦਾ ਵੀ ਹੋਣਾ ਝੂਠ ਮਾਰਤੇ ਕਰਚਿਆਂ ਚ
ਹੋਰਾ ਤਾਂ ਨਹੀਂ ਆ। ਉਹ ਤਾਂ ਐਡੀ ਐਡੀ ਹੋ ਗਈ ਨਾ, ਉਦੋਂ ਬਾਹਲੀ ਸੋਹਣੀ ਲੱਗਦੀ ਐ। ਹੁਣ ਨਾ
ਲੱਗੂ ਤਾਂ ਉਹਦੀ ਸਾਨੂੰ ਕਰਕੇ ਦਿਖਾਣਾ, ਫਿਰ ਇਹ ਤੋਂ ਬਿਨਾ ਹੋ ਜੂ ਇਹ ਐਂ। ਆਹ ਦਾਣੇ ਪੈਣਾ ਨਹੀਂ ਕੋਈ ਦੇਖ, ਆ ਆ ਆ ਕੀ ਪਿਆ, ਆਹ ਆ ਦਾਣੇ ਹੀ ਦੇ ਤੇ ਕਿੱਦੇ ਹਰੇ ਹੋਣਗੇ?
ਦਾਣੇ ਤਾਂ ਇਹ ਪਾਣੀ ਨਾ ਹੋ ਜਾਣਗੇ ਮੈਨੂੰ ਲੱਗਦਾ।
ਆਹੋ, ਆ ਪੱਛੀ ਕੇ ਪਾਣੀ ਲਾ ਦੀ ਤੇ ਤੁਹਾਡੀਆਂ ਕਮਾਈਆਂ ਤੁਹਾਡੀਆਂ। ਆਹ ਵੱਟ ਜੀ ਨਾ ਇੰਨੀ ਹੋਰ ਚੱਕਦੇ ਸਾਰੀ, ਆਹ ਕਰਾਹ ਲੈ ਕੇ ਨਾ ਆਹ ਸਾਰੀ ਖਿਲਿਆਰ ਦੀ ਮਿੱਟੀ ਬਾਣ ਚ, ਤੇ ਫਿਰ ਪਾਵੇਂ ਖਾਲ ਇੱਥੇ ਆਪਾਂ।
ਹਾਂ ਹਾਂ, ਉਹ ਮਿੱਟੀ ਦਾ ਖਿਲਾਰ ਦਾਂਗੇ, ਉਹ ਨਾ ਲੜ ਪਏ ਆਪਣਾ ਗਵਾਂਢੀ ਆ ਗਿਆ ਇੱਥੇ, ਮੈਂ ਬਹੁ ਕਰੀ ਜਾਊਗਾ।
ਉਹ ਐਵੇਂ ਦਾ ਆਪਣਾ ਇਹ ਖੁੰਝਾ ਗਵਾਂਢੀ ਦਾ ਕੀ ਹੈ ਇੱਥੇ? ਮਿੱਟੀ ਆਪਾਂ ਆਪਣੇ ਬਾਣ ਚੱਕਣੀ, ਗਵਾਂਢੀ ਦੀ ਚੱਕਣੀ ਹੈ?
ਉਹ ਮੈਂ ਤਾਂ ਐਂ ਜਾਓ ਕਰ ਗਿਆ, ਮੈਂ ਕਿਹਾ ਚੱਲ
ਨਹੀਂ ਨਹੀਂ, ਚੱਲ ਵਾਲੀ ਗੱਲ ਨੀ, ਇੰਨੀ ਸਾਰੀ ਚੱਕ ਦੇ ਵੱਟ ਸਿੱਧੀ ਕਰ ਇਹਨੂੰ। ਆ ਕਰ ਮਸਾਂ ਪਿਆ।
ਫਿਰ ਐ ਤੂੰ ਇੱਥੇ ਹੀ ਹੈਗਾ
ਮੈਂ ਇੱਥੇ ਹੈਗਾ ਹਾਂ, ਤੂੰ ਹਲ ਪਾ ਕੇ ਲਿਆ ਜਾ ਟਰੈਕਟਰ ਜਾ।
ਕਦੇ ਮੈਨੇ ਨੂੰ ਕੱਲੇ ਨੂੰ ਘੇਰ ਲੈ ਫਿਰ। ਉਹ
ਨਹੀਂ, ਤੂੰ ਟਰੈਕਟਰ ਲੈ ਜਾ ਤੇ ਲਿਆ ਹਲ ਪਾ ਕੇ,
ਹਲ ਤਾਂ ਪਾਏ ਪਏ ਆ, ਇਹਦੇ ਮੈਂ ਤੜਕੇ ਪਾ ਲਿਆ।
ਫਿਰ ਲਾ ਦੇ ਜੇ ਲਿਆ ਮੋੜ ਬੈਕ ਕੇ ਨਾ ਤਾਂ ਵੱਟ ਜੇ ਇੰਨੀ ਹੋਰ ਚੱਕਦੇ ਯਾਰ, ਬਾਹਲਾ ਨਾ ਉਹ ਕਰ, ਲਿਆ ਨੂੰ ਲਾ ਮੋੜ ਕਿਸੇ ਬੈਕ
ਚੱਲ ਆਉਣਾ।
ਤੇ ਦੋ ਚਾਰ ਟਰਾਲੀਆਂ ਸਾਰੀਆਂ ਚੱਕ ਦੇ ਇੱਥੋਂ ਭਰ।
ਤਾਇਆ ਯਾਰ ਰੋਜ਼ ਦਾ ਕੰਮ ਹੀ ਆ ਤੁਹਾਡਾ ਬਈ ਯਾਰ। ਤੂੰ ਤਾਂ ਦੂਜੇ ਦਿਨ ਟਰੈਕਟਰ ਲੈ ਕੇ ਆਇਆ ਨਾ, ਖੂੰਜੇ ਦਾ ਬੇਰੀ ਬਣਿਆ ਵਾ ਯਾਰ, ਛੱਡਦੇ ਨਾ ਕੋਈ ਵੱਟ ਡੋਲ।
ਉਹ ਖੂੰਜੇ ਦਾ ਕਹਿੰਦਾ ਇੰਨਾ ਵੀ ਨਾ ਥਾਂ ਤੇ ਸਾਡਾ ਦੇ ਨਿਗਾਹ ਮਾਰ ਕਰਮ ਥਾਂ ਰਹਿੰਦਾ ਹਜੇ।
ਉਹ ਯਾਰ ਸਾਰੀ ਦਾ ਤੂੰ ਭੜੀਂ ਚੱਕਦੀ ਯਾਰ, ਇੰਨੀ ਮਿੱਟੀ ਚੱਕ ਕੇ ਵੇਚਤੀ ਤੂੰ, ਉਹਦੇ ਨਾਲ ਵੀ ਰੱਜਿਆ, ਹੁਣ ਸਾਡੀ ਭੜੀਂ ਨਾਲ ਲਾ ਲਿਆ ਮੱਥਾ।
ਨਹੀਂ ਨਹੀਂ, ਪੜੀ ਨਹੀਂ ਆ ਉਹ ਸੋਡੀ ਪੜੀ ਨਹੀਂ, ਸੋਡੀ ਦਾ ਪਰੇ ਆ, ਤੂੰ ਸਿਖੜਾ ਇੱਕ ਹੈ ਸੋਡੀ ਤਾਂ।
ਪਰੇ ਕਿਉਂ ਯਾਰ, ਵਿੱਚ ਘਰ ਆ ਸਾਡਾ, ਵਿੱਚ ਘਰ ਪਾਇਆ ਵਾ ਸਾਰਾ ਕੁਝ ਮਿਣ ਕੇ ਦਾ ਉਹ ਛੱਡਿਆ ਥਾਂ।
ਉਹ ਫਿਰ ਛੱਡਿਆ ਇੱਥੋਂ, ਦੇਖੀ ਆਹ ਤਾਂ ਪਿਆ ਅੱਡ ਬਿੱਲਿਆ ਦੀਦਾ ਦਿਖਾ।
ਉਹ ਤਾਇਆ ਤੁਸੀਂ ਬੰਦੇ ਬਣ ਜਾਓ, ਬੰਦੇ ਬਣ ਜਾਓ। ਤੁਹਾਨੂੰ
ਉਹ ਬੰਦਿਆਂ ਨੂੰ ਜੇ ਅਸੀਂ ਪਸ਼ੂ ਆ। ਹਾਂ,
ਪਸ਼ੂਆਂ ਵਾਲੇ ਕੰਮ ਹੀ ਕਰਦਾ ਯਾਰ ਤੂੰ ਰੋਜ਼, ਆਹ ਕੰਮ ਵੱਢ ਲਿਆ ਤਾਂ ਚੰਗਾ, ਲੋਕਾਂ ਦਾ ਨਾ ਛੱਡੋ, ਆਪਦੇ ਵਿੱਚ ਰਲਾਈ ਜਾਓ।
ਆਹ ਇੰਨਾ ਤਾਂ ਫਿਰ ਚੱਕਣੀ ਪਊ ਮਿੱਟੀ ਆ ਬਾਹਲੀ ਪਈ ਆ ਭਾਈ, ਚੱਕਾਂਗੇ।
ਤੂੰ ਫਿਰ ਚੱਕ ਕੇ ਦਿਖਾ ਲੈ, ਜੇ ਇੰਨੀ ਹਿੰਮਤ ਆ ਚੱਕ ਕੇ ਦਿਖਾ ਤੂੰ।
ਤੇ ਲਿਆ ਮੁੰਡਾ ਟਰੈਕਟਰ ਤੋਂ ਲਿਆ ਯਾਰ,
ਖੜ ਜਾ ਫਿਰ ਤੂੰ ਐ, ਤੂੰ ਬੰਦਾ ਬਣ ਜਾ, ਮੈਂ ਤੈਨੂੰ ਬੰਦਿਆਂ ਨੂੰ ਕਹਿੰਦਾ ਪਹਿਲਾਂ।
ਉਹ ਮੈਂ ਬਈ ਆਪਦਾ ਬਿਹਾਰ ਤੇ ਆ, ਤੂੰ ਆਪਦਾ ਕੰਮ ਕਰ ਕਾਕਾ, ਜਾ ਵਗ ਜਾ।
ਖੜ ਜਾ ਫਿਰ ਤੂੰ, ਕੰਮ ਤਾਂ ਤੈਨੂੰ ਮੈਂ ਕਰਾਉਣਾ ਆਈ ਆ।
ਉਹ ਤੂੰ ਉਹ ਮੁੰਡਿਆ ਆ ਜਾ, ਉਹ ਮੁੰਡਾ ਭੱਜ ਗਿਆ ਤੂੰ। ਉਹ ਮੁੰਡਿਆ, ਉਹ ਮਾਰਤਾ ਬੁੜਾ ਕੰਜਰਾ, ਭੱਜਾ ਜਾ ਤੂੰ। ਲਿਆ ਇੱਥੇ ਟਰੈਕਟਰ ਮਾਰ ਨੂੰ ਮਾਰ ਦੇਣ ਦੇ ਜਮਾ।
ਮਾਰੂ।
ਉਹ ਮੁੰਡਾ ਭੱਜ ਕੇ, ਬੁੜਾ ਤਾਂ ਮਾਰਤਾ ਕਹਿੰਦੇ ਆ। ਉਹ ਭੱਜ ਗਿਆ, ਮੇਰਾ ਸਾਲਾ ਭੱਜ ਗਿਆ।
ਤੂੰ ਦੱਸ ਦੱਸ, ਤੂੰ ਕਿਵੇਂ ਉਹਨੂੰ ਆ ਨੂੰ ਆਓ ਜਾਂਦਾ ਉਹਦਾ ਟਾਪ ਲਓ ਭਾਈ।
ਓਏ ਆ ਜਾ, ਆ ਜਾ ਛੋਰਾ ਤੂੰ। ਦੋ ਕੁੜੀਆਂ ਜੰਮੀਆਂ ਨੇ, ਵਿਆਹ ਕੇ ਤੋਰੀਆਂ ਹੋਈਆਂ ਤੇਰੇ ਜਾਵਾ, ਭੱਜ ਗਿਆ ਛੱਡ ਕੇ।